ਦੋ ਗੱਲਾਂ ਨੇ ਜੀ। ਪਹਿਲੀ ਗੱਲ, ਖੇਤਰੀ ਪਾਰਟੀ ਦਾ ਮਤਲਬ ਇਹ ਨਹੀਂ ਹੁੰਦਾ ਵੀ ਉਹ ਇੱਕ ਸੂਬੇ ਦੇ ਵਿੱਚ ਹੈ। ਖੇਤਰੀ ਪਾਰਟੀ ਦਾ ਮਤਲਬ ਇਹ ਹੁੰਦਾ ਕਿ ਉਹ ਉਸ ਖੇਤਰ ਦੇ ਇਤਿਹਾਸ ਨੂੰ, ਸੱਭਿਆਚਾਰ ਨੂੰ, ਆਰਥਿਕਤਾ ਨੂੰ, ਸਿਆਸੀ ਭਵਿੱਖ ਦੇ ਅਨੁਸਾਰ ਉਹਨਾਂ ਦੀ ਨੁਮਾਇੰਦਗੀ ਕਰੇ। ਇਸ ਅਕਾਲੀ ਦਲ ਨੇ ਇੱਕ ਬਹੁਤ ਅਹਿਮ ਗੱਲ ਕੀਤੀ ਆ ਕਿ ਰਾਜ ਸਭਾ ਜਿਹੜੀ, ਉਹ ਚ ਸਾਰੇ ਰਾਜਾਂ ਨੂੰ ਬਰਾਬਰ ਦੀ ਨੁਮਾਇੰਦਗੀ ਦਿੱਤੀ ਜਾਵੇ। ਇਹ ਬਹੁਤ ਵੱਡੀ ਗੱਲ ਆਪਦੇ ਆਪ। ਤੇ ਕਿਹਾ ਸੰਵਿਧਾਨ ਨੂੰ ਫੈਡਰਲ ਢਾਂਚੇ ਦੇ ਅਨੁਸਾਰ ਢਾਲਿਆ ਜਾਵੇ। ਇਸ ਕਰਕੇ ਇਹਦੇ ਵਿੱਚੋਂ ਮੰਗਾਂ ਫਿਰ ਉਹੀ ਨਿਕਲਣਗੀਆਂ ਨਾ ਜੀ। ਰਾਜਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਕੀਤੀ ਆ ਉਹਨਾਂ ਨੇ। ਤੇ ਸੁਖਬੀਰ ਬਾਦਲ ਕਦੋਂ ਕਹਿੰਦਾ ਮੇਰੀ ਖੇਤਰੀ ਪਾਰਟੀ ਹੈ, ਸਾਡਾ ਅਕਾਲੀ ਦਲ ਆ। ਸੁਖਬੀਰ ਬਾਦਲ ਇਹ ਦੱਸੇ ਉਹਦਾ ਭਾਜਪਾ ਨਾਲ ਮਤਭੇਦ ਕਿਹੜਾ? ਮੈਂ ਕਈ ਵਾਰ ਚੈਲੰਜ ਕੀਤਾ ਵੀ ਪਿਛਲੇ 30 ਸਾਲਾਂ ਤੋਂ ਜਿੰਨਾ ਤਾਕਤਾਂ ਦਾ ਕੇਂਦਰੀਕਰਨ ਹੋਇਆ, ਸੁਖਬੀਰ ਬਾਦਲ ਨੇ ਉਹਨਾਂ ਤੇ ਮੋਹਰ ਲਾਈ ਆ। ਜੰਮੂ ਕਸ਼ਮੀਰ ਦੀ ਹੋਂਦ ਖਤਮ ਕਰਨ ਤੇ ਮੋਹਰ ਲਾਈ ਆ। ਇਹਨੇ ਤਾਂ ਵਨ ਨੇਸ਼ਨ ਵਨ ਇਲੈਕਸ਼ਨ ਤੇ ਮੋਹਰ ਲਾਈ ਆ। ਇਹਨੇ ਤਾਂ ਆਪਰੇਸ਼ਨ ਸਿੰਦੂਰ ਤੇ ਐਡੀ ਵੱਡੀ ਵਧਾਈ ਦਿੱਤੀ ਆ ਮੋਦੀ ਨੂੰ, ਜਿਹੜੀ ਕਿਸੇ ਭਾਜਪਾ ਵਾਲੇ ਆਗੂ ਨੇ ਵੀ ਨਹੀਂ ਦਿੱਤਾ। ਇਹ ਕਹਿ ਕੇ ਵੀ ਖੇਤਰੀ ਪਾਰਟੀ ਆ। ਹੁਣ ਕੱਲ ਉਹਦੀ ਰੈਲੀ ਤਾਂ ਇਹ ਲੈਂਡ ਪੂਲਿੰਗ ਪਾਲਿਸੀ ਤੇ ਸੀ, ਪਰ ਉਹ ਕਹਿ ਕੀ ਰਿਹਾ? ਕਹਿੰਦਾ ਦਿੱਲੀ ਤੋਂ ਸਕ੍ਰਿਪਟ ਲਿਖੀ ਗਈ ਆ, ਬਾਦਲ ਪਰਿਵਾਰ ਨੂੰ ਖਤਮ ਕਰੋ। ਅਕਾਲੀ ਦਲ ਨਹੀਂ ਉਹਨੇ ਕਿਹਾ ਵੀ ਅਕਾਲੀ ਦਲ ਨੂੰ ਖਤਮ ਕਰੋ, ਬਾਦਲ ਪਰਿਵਾਰ ਨੂੰ ਖਤਮ ਕਰੋ। ਕੀ ਬਾਦਲ ਪਰਿਵਾਰ ਖੇਤਰੀ ਪਾਰਟੀ ਆ? ਕੀ ਬਾਦਲ ਪਰਿਵਾਰ ਪੰਥ ਆ? ਚਾਹੇ ਉਹ ਗੱਲ ਜੋ ਮਰਜ਼ੀ ਕਰੇ, ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਜਾਦੂ ਉਹ ਜੋ ਸਿਰ ਚੜ੍ਹ ਬੋਲੇ। ਬਾਦਲ ਸਾਹਿਬ ਦੇ ਭੋਗ ਤੇ ਵੀ ਇਹਨੇ ਕਿਹਾ ਸੀ, ਜਿੰਨਾ ਦੇਸ਼ ਮਜ਼ਬੂਤ ਹੋਊ ਓਨਾ ਰਾਜ ਮਜ਼ਬੂਤ ਹੋਣਗੇ। ਹਾਲਾਂਕਿ ਬਾਦਲ ਸਾਹਿਬ ਹੋਰ ਗੱਲ ਕਹਿੰਦੇ ਹੁੰਦੇ ਸੀ, ਅਨੇਕਤਾ 'ਚ ਏਕਤਾ ਦੀ ਗੱਲ, ਵੀ ਜਿੰਨੇ ਸੂਬੇ ਮਜ਼ਬੂਤ ਹੋਣਗੇ ਓਨਾ ਦੇਸ਼ ਮਜ਼ਬੂਤ ਹੋਊ। ਇਹ ਫੁੱਲਾਂ ਦਾ ਗੁਲਦਸਤਾ, ਹਰ ਫੁੱਲਾਂ ਦਾ ਰੰਗ ਆ ਜਿਹੜਾ, ਉਹਦੀ ਬੜੀ ਅਹਿਮੀਅਤ ਆ। ਤੇ ਇਹ ਤਾਂ ਭਗਵੀਂ ਚਟਣੀ ਬਣਾਉਣ ਵਾਲੀ ਜਿਹੜੀ ਲਾਈਨ ਆ ਭਾਜਪਾ ਦੀ, ਉਹਦੀ ਪੂਰੀ ਤਰ੍ਹਾਂ ਹਮਾਇਤ ਕਰ ਰਿਹਾ। ਕਹਿਣ ਨੂੰ ਕਹੀ ਜਾਓ ਤੁਸੀਂ ਭਾਜਪਾ ਸਾਨੂੰ ਮਾਰਨਾ ਚਾਹੁੰਦੀ ਆ, ਜੋ ਭਾਜਪਾ ਕਰਨਾ ਚਾਹੁੰਦੀ ਆ, ਸਿੱਖ ਸੰਸਥਾਵਾਂ ਦੀ ਸਾਖ ਨੂੰ ਘੱਟੇ ਮਿੱਟੀ ਰੋਲਣਾ ਚਾਹੁੰਦੀ ਆ, akal takhat ਦੀ ਜਿਹੜੀ ਸੰਸਥਾ ਜੋ ਉਹਦਾ ਰੋਲ ਆ ਜਿਹੜਾ 2 ਦਸੰਬਰ ਨੂੰ ਸਾਹਮਣੇ ਆਇਆ, ਉਹਨੂੰ ਘੱਟੇ ਮਿੱਟੀ ਰੋਲਣਾ ਚਾਹੁੰਦੀ ਆ, ਤੇ ਉਹੀ ਕੰਮ ਸੁਖਬੀਰ ਕਰ ਰਿਹਾ। ਸੋ ਇਸ ਕਰਕੇ ਸੁਖਬੀਰ ਕਹੀ ਜਾਵੇ ਜੀ, ਉਹਦੀ ਕਿਸੇ ਗੱਲ ਦੇ ਵਿੱਚ ਕੋਈ ਵਜਨ ਨਹੀਂ, ਕੋਈ ਦਮ ਨਹੀਂ, ਕੋਈ ਇਕਸਾਰਤਾ ਨਹੀਂ ਹੈ। ਉਹਦਾ ਤਾਂ ਸਿਰਫ ਇਹੀ ਗੱਲ ਆ ਵੀ ਕੇਂਦਰ ਸਰਕਾਰ ਨਾਲ ਇਹ ਰਲੇ ਹੋਏ ਨੇ। ਜੋ akal takhat ਸਾਹਿਬ ਤੋਂ ਵਰਤਾਂਤ ਸਿਰਜਿਆ ਗਿਆ, ਪਿਛਲੇ 30 ਸਾਲ ਲਈ ਜਿਹੜੀ ਆਤਮ ਸਮਰਪਣ ਵਾਲੀ ਸਿਆਸਤ ਆ, ਉਹਨੂੰ ਰੱਦ ਕੀਤਾ ਗਿਆ। ਬਾਦਲ ਸਾਹਿਬ ਤੋਂ ਫਖਰੇ ਕੌਮ ਵਾਪਸ ਲਿਆ ਗਿਆ। ਇਹ ਭਾਜਪਾ ਨੂੰ ਕਿਵੇਂ ਪਸੰਦ ਆਜੂ ਜੀ? ਜਿਹੜੀ ਇਹਨਾਂ ਦੀ ਲਾਈਨ ਉਹਨਾਂ ਨੇ ਰੱਦ ਕੀਤੀ ਆ, ਉਹ ਤਾਂ ਰਲੇ ਹੋਏ ਨੇ ਭਾਜਪਾ ਨਾਲ। ਜਿਹੜਾ ਭਾਜਪਾ ਦੇ ਹਰ ਮੁੱਦੇ ਤੇ ਸਪੋਰਟ ਕਰਦਾ, ਉਹ ਭਾਜਪਾ ਦਾ ਵਿਰੋਧੀ ਕਿਵੇਂ ਹੋ ਗਿਆ? ਦੂਜੀ ਗੱਲ ਸੁਖਵਿੰਦਰ ਜੀ, ਮੈਂ ਤੁਹਾਨੂੰ ਇੱਕ ਹੋਰ ਕਹਿਣੀ ਚਾਹੁੰਦਾ, ਜਿਹੜਾ ਇਹ ਵਰਤਾਂਤ ਸਿਰਜਿਆ ਜਾ ਰਿਹਾ ਨਾ ਵੀ ਦੋਹੇ ਧੜੇ ਭਾਜਪਾ ਨਾਲ ਸਾਂਝ ਪਾਉਣ ਲਈ ਤਹੂ ਨੇ, ਇਹਦਾ ਇੱਕ ਆਧਾਰ ਆ, ਆਧਾਰ ਇਹ ਆ ਕਿਉਂਕਿ ਸਾਰੇ ਸਾਂਝੇ ਰਹੇ ਨੇ। ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਸੀ, ਉਹਨੇ ਉਸ ਤਰ੍ਹਾਂ ਭਾਜਪਾ ਨਾਲੋਂ ਕੋਈ ਲਕੀਰ ਨਹੀਂ ਖਿੱਚੀ, ਜਾਂ ਉਹਨਾਂ ਦੇ ਬੰਦਿਆਂ ਨੇ ਵੀ ਇਹੋ ਜਿਹੀ ਬਿਆਨਬਾਜ਼ੀ ਨਹੀਂ ਕੀਤੀ ਜਿਹੜੀ ਪਿਛਲੀ ਸਾਂਝ ਭਿਆਲੇ ਦੀ ਲਾਈਨ ਰੱਦ ਕੀਤੀ ਆ, ਉਹਦੇ ਅਨੁਸਾਰ ਕੋਈ ਬੋਲਦਾ ਹੋਵੇ। ਹੁਣ ਇੱਕ ਸਿਆਸੀ ਜਥੇਬੰਦੀ ਤੇ ਧਿਰ ਬਣ ਗਈ। ਹੁਣ ਇਹਨਾਂ ਦੇ ਹਰ ਇੱਕ ਬਿਆਨ ਦਾ ਪਤਾ ਲੱਗੂ ਨਾ ਕਿ ਇਹ ਕਹਿੰਦੇ ਨੇ ਵੀ ਜੰਮੂ ਕਸ਼ਮੀਰ ਦੇ ਵਿੱਚ ਉਹਨੂੰ ਰਾਜ ਦਾ ਰੁਤਬਾ ਦਿੱਤਾ ਜਾਵੇ ਤੇ ਉਹਨੂੰ ਮੁੜ ਕੇ ਜਾਣੀ ਉਹ ਜਿਹੜੇ ਸਵਾਲ ਨੇ ਜਿਨ੍ਹਾਂ ਨੂੰ ਭਾਜਪਾ ਅੱਗੇ ਵਧਾ ਰਹੀ ਆ, ਵਨ ਨੇਸ਼ਨ ਵਨ ਇਲੈਕਸ਼ਨ ਬਾਰੇ ਇਹਨਾਂ ਦਾ ਕੀ ਵਿਚਾਰ ਆ, ਆਉਣ ਵਾਲੇ ਸਮੇਂ 'ਚ ਪਤਾ ਲੱਗੂ। ਸੋ ਇਸ ਕਰਕੇ ਹਾਲੇ ਸ਼ੁਰੂਆਤ ਹੋਈ ਆ, ਸ਼ੁਰੂਆਤ ਚੰਗੀ ਹੋਈ ਆ, ਪਰ ਇਹਨੇ ਆਉਣ ਵਾਲੇ ਸਮੇਂ 'ਚ ਭਰਮੀ ਬਣਨਾ। ਵਰਤਾਂਤ ਸਮੁੱਚਾ ਕੀ ਆ ਤੇ ਤੁਹਾਡੀ ਹਰ ਇੱਕ ਗੱਲ ਆ ਜਿਹੜੀ ਕੀ ਉਹ ਵਰਤਾਂਤ ਦਾ ਹਿੱਸਾ ਬਣਦੀ ਹੈ ਜਾਂ ਉਹਦੇ ਵਿਰੋਧ 'ਚ ਜਾਂਦੀ ਹੈ। ਖੇਤਰੀ ਪਾਰਟੀ ਕਹੀ ਜਾਣਾ, ਖੇਤਰੀ ਪਾਰਟੀ, ਖੇਤਰੀ ਪਾਰਟੀ, ਸਾਰੀ ਗੱਲ ਰਾਸ਼ਟਰਵਾਦ ਦੀ ਕਰਨੀ, ਹਿੰਦੂ ਰਾਸ਼ਟਰਵਾਦ ਵਾਲੀ ਕਰਨੀ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੂ ਜਦੋਂ ਸਿਆਸੀ ਗੱਲਾਂ ਸਾਹਮਣੇ ਆਉਣਗੀਆਂ।